ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਖਾਲਸਾ ਜੀ ਪਿਛਲੇ 23 ਦਿਨਾਂ ਤੋਂ ਤੁਸੀਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਸੁਣ ਰਹੇ ਹੋ ਬਾਬਾ ਰਾਜਾ ਰਾਜ ਸਿੰਘ ਜੀ ਨਿਹੰਗ ਸਿੰਘ ਵੱਲੋਂ ਕੁਝ ਤਿੱਖੇ ਬੋਲ ਬੋਲੇ ਗਏ ਕਿਹਦੇ ਪ੍ਰਸਾਏ ਸੁਖਦੇਵ ਸਿੰਘ ਪੁੱਤੋ ਵਾਲੇ ਅਖੌਤੀ ਸਾਧ ਮੈਂ ਸ਼ਬਦ ਵਰਤੂੰਗਾ ਉਹ ਸਾਧ ਵਾਸਤੇ ਵਰਤੇ ਗਿਆ ਜਿਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀ ਢਾਕੇ ਤੇ ਘੋਰ ਵਿਦਬੀ ਕੀਤੀ ਇਹ ਹੈਰਾਨੀ ਹੋਈ ਹੈ ਕੱਲ ਦਾ ਸਾਰਾ ਸੋਸ਼ਲ ਮੀਡੀਆ ਵਾਚਿਆ ਮੈਨੂੰ ਵੀ ਸਿੰਘਾਂ ਨੇ ਕਿਹਾ ਸੀਗਾ ਕਿ ਤੁਸੀਂ ਕੋਈ ਬੁੱਲ ਹੋ ਇਹਦੇ ਤੇ ਮੈਂ ਕਹਿੰਦਾ ਸੀ ਚਲੋ ਠੀਕ ਆ ਵੀ ਇਹਦਾ ਸਰੀਰ ਹੀ ਕੁਛ ਇਹ ਹੋ ਗਿਆ ਕਿਉਂਕਿ ਜਿਹਦੇ ਪ੍ਰਥਾਏ ਗੁਰਬਾਣੀ ਨੇ ਲਿਖਿਆ ਹੋਵੇ ਫਿੱਟ ਇਹ ਹਾ ਜਿਵਿਆ ਜਿੱਤ ਖਾਏ ਵਧਾਇਆ ਪੇਟ ਫੱਟ ਅਵੇ ਹਾ ਜੀਵਿਆ ਜਿਤ ਖਾਇਆ ਵਿਧਾਇਆ ਪੇਟ ਮਹਾਰਾਜ ਕਹਿੰਦੇ ਫਿੱਟੇ ਮੋਹ ਦੇ ਜੀਣ ਦੇ ਜਿਨੇ ਖਾ ਖਾ ਕੇ ਪੇਟ ਵਧਾ ਲਿਆ ਤੇ ਮੈਂ ਕੀ ਬੋਲਾਂ ਪਰ ਮੈਨੂੰ ਉਦੋਂ ਹੈਰਾਨਗੀ ਹੋਈ ਕਿ ਇੱਕ ਸੀਨੀਅਰ ਐਡੀਜੀਪੀ ਲੈਵਲ ਦੇ ਅਧਿਕਾਰੀ ਜਿਹੜੇ ਰਿਟਾਇਰ ਹੋ ਚੁੱਕੇ ਆ ਉਹ ਵੀ ਬੋਲੇ ਐਜੀਪੀਸੀ ਮੈਂਬਰ ਗਰੇਵਾਲ ਉਹ ਵੀ ਬੋਲਿਆ ਤੇ ਕੁਝ ਭੁੱਲੜ ਵੀਰ ਪੰਚਾਇਤ ਜਾਂ ਸੰਗਤ ਦੇ ਰੂਪ ਵਿੱਚ ਐਸਐਸਪੀ ਦਫ਼ਤਰ ਦੇ ਸਾਹਮਣੇ ਆਏ ਆ ਤਿੰਨ ਚੀਜ਼ਾਂ ਮੈਂ ਬੋਲੀਆਂ ਕਿ ਇੱਕ ਐਡੀਜੀਪੀ ਸਾਬਕਾ ਇੱਕ ਐਜੀਪੀਸੀ ਮੈਂਬਰ ਗਰੇਵਾਲ ਤੇ ਕੁਝ ਲੋਕ ਤੇ ਇੱਕ ਸਾਧ ਦਾ ਚੇਲਾ ਇਹ ਸਾਰਿਆਂ ਦੀ ਗੱਲ ਇੱਕੋ ਹੀ ਹੈ ਕਿ ਸਾਡੇ ਬਾਬਾ ਜੀ ਨੇ ਬੜੀ ਸੇਵਾ ਕੀਤੀ ਉਹਨੇ 52 ਸਕੂਲ ਬਣਾਏ ਉਹਨੇ 55 ਅਕੈਡਮੀਆ ਬਣਾਈਆਂ ਫਲਾ ਕੀਤਾ ਫਲਾ ਕੀਤਾ ਇੰਨਾ ਚਿਰ ਸੇਵਾ ਕੀਤੀ ਭਾਈ ਕੌਣ ਕਹਿੰਦਾ ਕਿ ਤੁਸੀਂ ਗਲਤ ਕੀਤਾ ਚੰਗਾ ਕੀਤਾ ਪਰ ਮਸਲਾ ਇਸ ਗੱਲ ਦਾ ਕਿ ਤੁਹਾਡੀ ਜਿਹੜੀ ਸੰਗਤ ਆ ਪੇੜ ਤੇ ਤੁਹਾਡੇ ਸੇਵਾਦਾਰ ਉਹਨਾਂ ਨੂੰ ਇਹਤ ਗੁੱਸਾ ਲੱਗ ਗਿਆ ਕਿ ਬਾਬਾ ਰਾਜਾ ਰਾਜ ਸਿੰਘ ਨੇ ਤਿੱਖੇ ਬੋਲ ਬੋਲਤੇ ਆਏ ਬੋਲ ਨਹੀਂ ਠੀਕ ਹੈਗੇ ਪਰ ਤੁਹਾਨੂੰ ਸ਼ਰਮ ਨਹੀਂ ਆਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀਆਂ ਡਵਾਡਵਾ ਕੇ ਬਿਠਾਉਣੇ ਹੋ ਉਹਦੀ ਲੱਜਾ ਨਹੀਂ ਆਈ ਗੁਰੂ ਗ੍ਰੰਥ ਸਾਹਿਬ ਤੁਹਾਡਾ ਸਕਾ ਨਹੀਂ ਹੈ ਤੁਹਾਡਾ ਸਕਾ ਇੱਕ ਸਾਧਣਾ ਹੈ ਜਿਹੜਾ ਸਾਧ ਅਕਸਰ ਇਹ ਗੱਲ ਕਹਿੰਦਾ ਰਹਿੰਦਾ ਮੈਨੂੰ ਸ਼ਰਮ ਆਉਂਦੀ ਹੈ ਵੀ ਲੱਕ ਹੱਲੇ ਮਜਾਜਣ ਜਾਂਦੀ ਦਾ ਤਾਬਿਆਂ 'ਚ ਬਹਿ ਕੇ ਵਾਜੇ ਤੇ ਬਹਿ ਕੇ ਹਜ਼ੂਰੀ 'ਚ ਬਹਿ ਕੇ ਇਹ ਗੱਲਾਂ ਸੁਭਦੀਆਂ ਨੇ ਉਹ ਕਹਿੰਦਾ ਮੈਨੂੰ ਸੁਪਨਾ ਆਇਆ ਉਹ ਡੁੱਬ ਕੇ ਮਰ ਜਾ ਉਹਦੀ سپورਟ 'ਚ ਖੜੇ ਹੋਣ ਵਾਲਿਓ ਸ਼ਰਮ ਕਰੋ ਥੋੜੀ ਬਹੁਤ ਮੈਂ ਅਸੀਂ ਤੁਹਾਡਾ ਸਵਾਲ ਕਰਦੇ ਜੇ ਤੁਸੀਂ ਵੱਡੇ ਇਕੱਠ ਦੇ ਰੂਪ ਵਿੱਚ ਇਹ ਕਹਿੰਦੇ ਕਿ ਸਾਡੇ ਬਾਬਾ ਜੀ ਡਿਸੇਬਲ ਹੈਗੇ ਆ ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ ਅਸੀਂ ਉਹਨਾਂ ਦੀ ਤਰਫੋਂ ਮਾਫੀ ਮੰਗਦੇ ਆ ਪੰਥ ਕੋਲ ਅੱਗੇ ਵਾਸਤੇ ਅਸੀਂ ਸਮਝ ਕੇ ਚੱਲਾਂਗੇ ਤੇ ਤੁਸੀਂ ਆਪਣੀ ਗਲਤੀ ਨੂੰ ਸੱਚਾ ਸਬਦ ਕਰਨ ਵਾਸਤੇ ਇਸ ਸੰਗਤ ਨੂੰ ਡਰਾਉਣਾ ਚਾਹੁੰਦੇ ਹੋ ਤੁਸੀਂ ਕਹਿੰਦੇ ਹੋ ਬਾਬਾ ਰਾਜਾ ਰਾਜ ਸਿੰਘ ਤੇ ਪਰਚੇ ਦਵਾਵਾਂਗੇ ਇੱਕ ਨਾਂ ਹੋਰ ਨਾਲ ਲਿਖ ਲਿਓ ਮੇਰਾ ਲਿਖ ਲਓ ਨਾ ਮੈਨੂੰ ਜਾਣਦੇ ਹੋ ਨਾ ਲਿਖ ਲਓ ਨਾ ਤੇ ਦਵਾ ਦਿਓ ਪਰਚਾ ਕੀ ਪਰਚਾ ਕਰੋਗੇ ਪਰਚਾ ਤੁਸੀਂ ਨਵਾਂ ਦਵਾ ਦਿਓਗੇ ਤੁਹਾਡੀਆਂ ਗਿੱਦੜ ਪੰਪਕੀਆਂ ਨਾਲ ਕੋਈ ਡਰਨ ਵਾਲਾ ਨਹੀਂ ਹੈ ਬੰਦੇ ਦੇ ਪੁੱਤ ਬਣ ਕੇ ਇਸ ਗੱਲ ਦੀ ਮਾਫੀ ਮੰਗ ਲਓ ਚੰਗੇ ਰਹਿ ਜਾਓਗੇ ਅਸੀਂ ਪੰਥ ਵਿੱਚ ਦੁੱਬਦਾ ਨਹੀਂ ਚਾਹੁੰਦੇ ਹੈ ਤੇ ਨਹੀਂ ਤਾਂ ਜੋ ਰਾਜਾ ਰਾਜ ਸਿੰਘ ਨੇ ਕਿਹਾ ਐਨ ਬੈਨ ਅਸੀਂ ਉਹਨਾਂ ਸ਼ਬਦਾਂ ਦੇ ਨਾਲ ਸਹਿਮਤਾਂ ਇਹ ਲਾਇਕਾ ਇਹ ਸੌਦਾ ਸਾਦੀ ਸਤ ਕਰਦਾ ਆ ਸਾਦ ਇਹ ਤਗਾੜਾ ਇਹਨੇ ਗੁਰੂ ਨਾਨਕ ਸਾਹਿਬ ਦੀ ਧਰਤੀ ਦੇ ਉੱਤੇ ਨਾਨਕ ਘਟ ਖੋਲਣ ਦੀ ਕੋਸ਼ਿਸ਼ ਕੀਤੀ ਇਹ ਸਾਰਾ ਇਤਿਹਾਸ ਕੈਪਚਰ ਕਰ ਰਹੇ ਨੇ ਇਹ ਲੋਕ ਦਰਿੰਦਗੀ ਕਰ ਰਹੇ ਨੇ ਇਹ ਲੋਕ ਮਾੜਾ ਬੋਲੇ ਨੇ ਉਦਾਂ ਦੇ ਬੇਸ਼ਰਮ ਲੋਕ ਸਾਡੇ ਜਿਹੜੇ ਇਹਨਾਂ ਦੀ ਉਸਤਤ ਕਰ ਰਹੇ ਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਪਿੱਠ ਦੇ ਰਹੇ ਆ ਬਰਗਾੜੀ ਹੋਇਆ ਬਾਈਬਲ ਹੋਇਆ ਕੋਟਕਪੂਰਾ ਹੋਇਆ ਇਸ ਇਸ ਸਾਧਜੀ ਜੀਵ ਦੇ ਉੱਤੇ ਛਾਲੇ ਹੋ ਗਏ ਇਹਨੇ ਇੱਕ ਵਾਰੀ ਵੀ ਨਹੀਂ ਕਿਹਾ ਉਲਟਾ ਇਸ ਸਾਧ ਨੇ ਕਿਸ਼ਨ ਭਗਵਾਨ ਆਦਾ ਸੌਰੀ ਗੁਰਜੀਤ ਸਿੰਘ ਦੇ ਘਰੇ ਜਾ ਕੇ ਪਾਠ ਪ੍ਰਕਾਸ਼ ਕਰਕੇ ਭੋਗ ਪਾ ਕੇ 2015 ਚ ਤੇ ਗੋਲ ਮੋਲ ਕਰਨ ਦੀ ਕੋਸ਼ਿਸ਼ ਕੀਤੀ ਸੀ ਸਾਡੇ ਕੋਲੋਂ ਇਹਦੇ ਲੀੜੇ ਨਾ ਲਵਾਓ ਅਸੀਂ ਕਿਸੇ ਕੀਮਤ ਦੇ ਉੱਤੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਦਬਦੀ ਨੂੰ ਬਰਦਾਸ਼ਤ ਨਹੀਂ ਕਰਨਾ ਅਸੀਂ ਰਾਜਾ ਰਾਜ ਸਿੰਘ ਨਿਹੰਗ ਸਿੰਘ ਹੁਣਾਂ ਦੇ ਨਾਲ ਆ ਬਾਬਾ ਰਣਦੀਪ ਸਿੰਘ ਮਹਾਰਾਜ ਹੁਣਾਂ ਨੇ ਤਰਖਾਹ ਦਿੱਤੀ ਹੋਈ ਹੈ ਉੱਥੋਂ ਦਾ ਪ੍ਰਸ਼ਾਸਨ ਸਮਾਂ ਰਹਿੰਦਿਆਂ ਇਸ ਲਗਾੜੇ ਸਾਹ ਦੇ ਉੱਤੇ ਕਾਰਵਾਈ ਕਰੇ ਲਗਾੜਾ ਮੈਂ ਕਿਉਂ ਕਹਿੰਨਾ ਕਿਉਂਕਿ ਉਹ ਆਪਣੀ ਗਲਤੀ ਨੂੰ ਸੱਚਾ ਸਾਬਤ ਕਰਨ ਵਾਸਤੇ ਐਗਜ਼ੈਂਪਲਾਂ ਦੇ ਰਿਹਾ ਜੇ ਵੀਲਚੇਰ ਹੁੰਦੀ ਅਸੀਂ ਮੰਨ ਲੈਂਦੇ ਡਿਸੇਬਲ ਆ ਵੀਲਚੇਲ ਆ ਪਰ ਕੁਰਸੀਆਂ ਡਾ ਕੇ ਕੇਲੇ ਵੰਡਣੇ ਇਹ ਕਿਹੜਾ ਤਰ੍ਹਾਂ ਦਾ ਪ੍ਰਚਾਰ ਆ ਤੇ ਮਹਾਰਾਜ ਕਹਿੰਦੇ ਮਾਨੋਕੀ ਟੇਕ ਬ੍ਰੈਥੀ ਸਭ ਜਾਨ ਦੇਵਨ ਕੋ ਇੱਕੇ ਭਗਵਾਨ ਅਸੀਂ ਕਿਸੇ ਬੰਦੇ ਦੀ ਉਹ ਨਹੀਂ ਡਰਦੇ ਨਹੀਂ ਹੈਗੇ ਤੇ ਮੈਂ ਇਸ ਵੀਡੀਓ ਰਹੀ ਮੇਰੀ ਵੈਸੇ ਉਦਾਂ ਵੀ ਗੱਲ ਹੋਈ ਆ ਤੇ ਮੈਂ ਨਿਹੰਗ ਸਿੰਘ ਫੌਜਾਂ ਨੂੰ ਰਾਜਾ ਰਾਜ ਸਿੰਘ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਰੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀਆਂ ਸਿੰਘ ਸੁਭਾਵਾਂ ਤੁਹਾਡੇ ਨਾਲ ਫੈਸਲਾ ਲਓ ਡਟ ਕੇ ਲੋ ਅੜ ਕੇ ਲੋ ਤੇ ਦੂਜੀ ਗੱਲ ਅਕਾਲ ਤਖਤ ਸਾਹਿਬ ਦੇ ਜਹੇਦਾਰ ਉਸ ਜਹੇਦਾਰ ਜੀ ਸਾਡੇ ਨਾਲੋਂ ਤਾਂ ਮਹਿਲਾ ਕਮਿਸ਼ਨ ਚੰਗੀ ਆ ਜਿਹੜੀ ਸੂ ਮੋਟੋ ਲੈ ਲੈਂਦੀ ਆ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਡਿੱਠੀ ਹੋਵੇ ਕੁਰਸੀ ਤੇ ਤੁਹਾਡੀ ਹਜੇ ਤੱਕ ਰਸਨਾ ਤੋਂ ਕੋਈ ਬੋਲ ਨਾ ਬੋਲੇ ਜਾਣ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਇਹ ਜੀ ਪੀਸੀ ਪ੍ਰਧਾਨ ਮੂੰਹ ਵਿੱਚ ਘੁੰਗਣੀਆਂ ਪਾ ਕੇ ਬੈਠਾ ਤੇ ਤੁਹਾਡਾ ਜਰਨਲ ਸੱਤਰ ਜਿਹੜਾ ਕਾਲੀ ਦਲ ਦਾ ਮੇਰਾ ਖਿਆਲ ਬਣਾਈ ਫਿਰਦੇ ਆ ਤੁਸੀਂ ਇਹਨੂੰ ਗਰੇਵਾਲ ਨੂੰ ਉਹ ਉਹਦੀ ਪੁਸ਼ਟਪਨਾ ਹੀ ਕਰ ਰਿਆ ਤੇ ਇੱਕ ਟਿੰਮਾ ਉਹ ਵੀ ਟਿੰਮੇ ਮੈਨੂੰ ਤਰਤੇ ਬੜੀ ਸ਼ਰਮ ਆਉਂਦੀ ਆ ਕਿ ਤੂੰ ਸਾਥ ਦੇ ਉਹ ਆਣ ਕੇ ਉਥੇ ਉਸਤ ਕਰੀ ਜਾਂਦਾ ਉਹ ਗੁਰੂ ਦੀ ਗੱਲ ਕਰੋ ਕੱਲ ਬੀਬੀ ਹਰਮੀਤ ਕੌਰ ਨਾਲ ਹੋਈ ਐ ਤੇ ਅਸੀਂ ਸਾਰੇ ਜਾਣੇ ਤੁਹਾਡੇ ਹੱਕ ਚ ਖੜਦੇ ਆਂ ਪਰ ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਖੜ ਰਹੇ ਕੀ ਕੀ ਚਾਲ ਆ ਇਹ ਸੋ ਇਸ ਕਰਕੇ ਭਾਈ ਜਿਨ੍ਹਾਂ ਜਿਨ੍ਹਾਂ ਨੇ ਸਾਥ ਦੇ ਨਾਲ ਖੜਨਾ ਖੜ ਜੋ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸਿੱਖ ਰਹਿਤ ਮਰਿਆਦਾ ਦੇ ਨਾਲ ਖੜੇ ਹੋਵਾਂਗੇ ਲੋੜ ਪਈ ਤੇ ਜੋ ਬਾਬਾ ਰਾਜਾ ਰਾਸ ਸਿੰਘ ਨੇ ਕਿਹਾ ਉਹਨੂੰ ਇੰਨ ਬੰਨ ਨਿਭਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਊਗੀ ਉਹ ਚ ਪਰਚੇ ਹੋ ਜਾਣ ਸਰੀਰ ਲੱਗ ਜਾਏ ਜੋ ਹੁੰਦਾ ਹੋ ਜਾਏ ਤੇ ਨਹੀਂ ਤਾਂ ਫਿਰ ਮੈਂ ਕਹਿੰਨਾ ਸਮਾਂ ਰਹਿੰਦਿਆਂ ਬੰਦੇ ਦੇ ਪੁੱਤ ਬਣ ਕੇ ਹੱਥ ਜੋੜ ਕੇ ਮਾਫੀ ਮੰਗੋ ਤੱਗੇ ਤੋਂ ਕਰ ਲਓ ਤੋਬਾ ਫਿਰ ਪੰਥ 'ਚ ਤੁਹਾਡੀ ਵਾਪਸੀ ਹੋ ਸਕਦੀ ਆ ਨਹੀਂ ਤੇ ਪੰਥ ਵੜਾ ਵੱਡਾ ਹੈ ਪੰਥ ਕਿਸੇ ਇੱਕ ਬੰਦੇ ਦੇ ਚਾਰ ਆਗੂਆਂ ਦੇ ਸਿਰ ਤੇ ਨਹੀਂ ਚੱਲਦਾ ਪੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਚਲਾਇਆ ਤੇ ਪੰਥ ਦੀ ਆਪਦੀ ਰਹਿਣੀ ਆ ਪੰਥ ਹੋਰ ਸਭ ਕੁਝ ਬਰਗਾਸਤ ਕਰ ਸਕਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਦਾਸ਼ਤ ਨਹੀਂ ਕਰ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ